ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿੰਡ ਚੌਂਟ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਜਿਹੜਾ ਇਹ ਝਗੜਾ ਦੇਖਣ ਨੂੰ ਮਿਲਿਆ ਤੇ ਭਾਈ ਜਗਜੀਤ ਸਿੰਘ ਦੇ ਵੱਲੋਂ ਕੱਲ ਅਹਿਮ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਮੈਂ ਪਿਛਲੇ ਦਿਨੀ ਸਮਾਣਾ ਦੇ ਸਦਰ ਥਾਣੇ ਦੇ ਵਿੱਚ ਆਪਣੀ ਜਿਹੜੀ ਸੀ ਜੀਵਨ ਲੀਲਾ ਉਹ ਖਤਮ ਕਰਨ ਜਾ ਰਿਹਾ ਸੀ, ਪਰ ਉੱਥੋਂ ਜਿਹੜਾ ਮੈਨੂੰ ਹਸਪੀਟਲ ਦੇ ਵਿੱਚ ਲੈ ਗਏ, ਜਿਹੜੀ ਮੇਰੀ ਜੀਵਨ ਲੀਲਾ ਉਹ ਬਚ ਗਈ ਤੇ ਹੁਣ ਮੈਨੂੰ ਜਿਹੜਾ ਮੇਰੀ ਜ਼ਮੀਨ ਕਰਕੇ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਜਿਹੜਾ ਮਸਲਾ ਹੁਣ ਕੋਰਟ ਦੇ ਵਿੱਚ ਚਲਾ ਗਿਆ, ਜੋ ਕੋਰਟ ਕਰੇਗਾ ਮੈਂ ਉਹੀ ਮਨਜ਼ੂਰ ਕਰੂੰਗਾ। ਤੇ ਉਹਨਾਂ ਕਿਹਾ ਕਿ ਮੈਂ ਕਾਫੀ ਟਾਈਮ ਤੋਂ ਬਿਆਨਾ ਦਿੱਤਾ ਹੋਇਆ, ਪਰ ਮੈਨੂੰ ਉਹ ਬਿਆਨੇ ਦੇ ਪੈਸੇ ਵੀ ਜਿਹੜੇ ਘੱਟ ਦੇ ਦੇਣ ਮੈਂ ਤਾਂ ਵੀ ਮਨਜ਼ੂਰ ਕਰਦਾ, ਪਰ ਹਾਲੇ ਤੱਕ ਕੋਈ ਵੀ ਨਾ ਤਾਂ ਮੇਰੀ ਸੁਣਵਾਈ ਹੋ ਰਹੀ ਹੈ, ਜਿਸ ਕਰਕੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਜਦੋਂ ਦੂਜੇ ਪੱਖ ਦੀ ਗੱਲ ਜਾਣਨੀ ਚਾਹੀ ਤਾਂ ਉਹਨਾਂ ਕਿਹਾ ਕਿ ਅਸੀਂ ਰਜਿੰਦਰਾ ਹਸਪੀਟਲ ਦੇ ਵਿੱਚ ਹਾਂ ਤੇ ਆਪਣਾ ਪੱਖ ਦੋ ਦਿਨ ਬਾਅਦ ਦਵਾਂਗੇ। ਜਦੋਂ ਵੀ ਅਗਲੀ ਕੋਈ ਅਪਡੇਟ ਆਏਗੀ ਉਹ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ।
ਜੀ, ਮੇਰਾ ਨਾਮ ਜਗਜੀਤ ਸਿੰਘ ਹੈ।
ਜਗਜੀਤ ਸਿੰਘ ਜੀ, ਇਹ ਕੀ ਰੌਲਾ ਹੈ ਔਰ ਕਿਸ ਤਰੀਕੇ ਨਾਲ ਇਹ ਜਿਹੜੀ ਹੁਣ ਸਾਰੀ ਘਟਨਾ ਵਾਪਰੀ ਸੀ? ਇਹ
ਇਹ ਘਟਨਾ ਵਾਪਰੀ ਹੈ ਇਸ ਤਰ੍ਹਾਂ ਜੀ ਵੀ ਸਾਡਾ ਨਾ ਜ਼ਮੀਨ ਹੈ, ਮਤਲਬ ਕਿ ਸਾਡੇ ਕੋਲ, ਤੇ ਅਸੀਂ ਨਾ ਰਜਿਸਟਰੀ ਕਰਾਈ ਵੀ ਜ਼ਮੀਨ ਦੀ ਤੇ ਉਸ ਬੰਦੇ ਨੇ ਸਾਡੇ ਨਾਲ ਬਿਆਨਾ ਵੀ ਕਰਿਆ ਸੀ।
ਜੀ।
ਉਹ ਬਿਆਨੇ ਦੇ ਆਧਾਰ ਤੇ, ਰਜਿਸਟਰੀ ਦੇ ਆਧਾਰ ਤੇ ਅਸੀਂ ਜ਼ਮੀਨ ਆਪਣੀ ਵਾਹੁੰਦੇ ਪਏ ਹਾਂ ਬਾਰਾਂ ਚੌਦਾਂ ਸਾਲ ਤੋਂ।
ਹੂੰ
ਤੇ ਇੱਕ ਬੰਦਾ ਹੋਰ ਹੈ ਗੁਰਜੀਤ ਸਿੰਘ ਸਾਨੂੰ ਗੁਰਮੇਲ ਸਿੰਘ, ਉਹਨੇ ਨਾ ਵਿੱਚ ਉਹਨੇ ਬਿਆਨਾ ਕਰ ਲਿਆ ਜਦੋਂ ਇਹ ਬੰਦਾ ਸਾਡੇ ਨਾਲ ਸਹਿਮਤ ਹੋ ਕੇ ਸਾਡੀ ਰਜਿਸਟਰੀ ਕਰਾਉਣ ਵਾਸਤੇ ਉੱਥੇ ਗਿਆ, ਉਸ ਬੰਦੇ ਨੇ ਜਾ ਕੇ ਉੱਥੇ ਆਪਣਾ ਬਿਆਨਾ ਅੱਗੇ ਲਾਤਾ।
ਜੀ।
ਉਸ ਤੋਂ ਬਾਅਦ ਸਾਡਾ ਕੋਰਟ 'ਚ ਕੇਸ ਚੱਲ ਗਿਆ ਜੀ।
ਹੂੰ
ਕੋਰਟ 'ਚ ਕੇਸ ਚੱਲਣ ਤੋਂ ਬਾਅਦ ਜਿਹੜਾ ਅਜਾਇਬ ਸਿੰਘ ਜ਼ਮੀਨ ਦਾ ਮਾਲਕ, ਉਹਦੇ ਤੇ ਚਾਰ ਸੌ ਵੀਹ ਦਾ ਪਰਚਾ ਹੋ ਗਿਆ ਜਿਹਦੇ ਵਿੱਚ ਇਹ ਗੁਰਜੀਤ ਸਿੰਘ ਇਨਵੋਲਵ ਸੀ ਤੇ ਇਹਦੇ ਤੇ ਵੀ ਇਹ ਆਪਣਾ ਇੱਕ ਸੌ ਤਰਾਨਵੇਂ ਨੰਬਰ ਦੇ ਵਿੱਚ ਇਹਦੇ ਤੇ ਵੀ ਮਗੇ ਪਰਚਾ ਕੋਰਟ 'ਚ ਕੇਸ ਚੱਲਦਾ ਰਿਹਾ।
ਜੀ, ਹੂੰ
ਚਲੋ ਵੇਖੋ ਜੀ, ਉਹ ਜ਼ਮੀਨ ਦਾ ਮੈਟਰ ਹੈ। ਅਸੀਂ ਕਹਿੰਦੇ ਵੀ ਜੋ ਕੋਰਟ ਜ ਕੋਰਟ ਕਰੇਗਾ, ਕੋਰਟ ਦਾ ਜੋ ਫੈਸਲਾ ਹੋਏਗਾ, ਸਾਨੂੰ ਕੋਰਟ ਜ਼ਮੀਨ ਦੇਗਾ ਅਸੀਂ ਵਾਹਾਂਗੇ, ਨਹੀਂ ਦੇਗਾ ਤੇ ਅਸੀਂ ਜ਼ਮੀਨ ਛੱਡ ਦਿਆਂਗੇ। ਉਸ ਤੋਂ ਉੱਪਰ ਇਸ ਮਸਲੇ ਵਿੱਚ ਇਹ ਬੰਦਿਆਂ ਨੇ ਸਾਨੂੰ ਬੜੀ ਵਾਰੀ ਅ- ਅਲੱਗ-ਅਲੱਗ ਤਰੀਕੇ ਨਾਲ ਟੌਰਚਰ ਕਰਦੇ ਰਹੇ। ਅਸੀਂ ਜਿਸ ਪਿੰਡ ਚੌਂਟ ਦੀ ਪੰਚਾਇਤ ਦੇ ਪਤਵੰਤੇ ਬੰਦੇ ਨੇ ਜਾਂ ਹੋਰ ਵੀ ਨੇ, ਅਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਵੀ ਸਾਡਾ ਜਿਹੜਾ ਹੈ, ਅਸੀਂ ਪਰਿਵਾਰ ਛੋਟਾ ਜਿਹਾ ਪਰਿਵਾਰ ਆ, ਅਸੀਂ ਗੁਰਸਿੱਖ ਪਰਿਵਾਰ ਆ, ਵੀ ਸਾਡੀ ਲੜਨਾ ਨਹੀਂ ਚਾਹੁੰਦੇ, ਸਾਡਾ ਜੋ ਵੀ ਬਣਦਾ ਨਿਬੇੜ ਦਿਓ, ਜੇ ਜ਼ਿਆਦੀ ਆ ਤਾਂ ਤੁਸੀਂ ਸਾਡਾ ਬਿਆਨਾ ਸਾਡਾ ਬਿਆਨਾ ਮੋੜ ਦਿਓ, ਅਸੀਂ ਜ਼ਮੀਨ ਨਹੀਂ ਲੈਣੀ।
ਹੂੰ ਹੂੰ
ਨਾ ਇਹ ਬੰਦੇ ਜ਼ਮੀਨਾਂ ਮੋੜਨ ਵਾਲੇ ਪਾਸੇ ਆਏ, ਇਹ ਕਹਿੰਦੇ ਵੀ ਅਸੀਂ ਤਾਂ ਕੋਰਟ 'ਚ ਹੀ ਨਿਬੜਾਂਗੇ। ਚਲੋ ਠੀਕ ਹੈ, ਕੋਰਟ 'ਚ ਜੋ ਕੋਰਟ ਫੈਸਲਾ ਕਰੇਗਾ ਸਾਨੂੰ ਮਨਜ਼ੂਰ ਹੈ।
ਹੂੰ
ਹੁਣ ਇਹਨਾਂ ਬੰਦਿਆਂ ਨੇ ਕੀ ਕੀਤਾ ਵੀ ਜਦੋਂ ਅਸੀਂ ਆਪਣੀ ਜ਼ਮੀਨ ਰਜਿਸਟਰੀ ਵਾਲੀ ਜ਼ਮੀਨ ਦੇ ਵਿੱਚ ਜੋ ਜ਼ਮੀਨ ਇਹਨਾਂ ਨੇ ਖੁਦ ਸਾਨੂੰ ਦਿੱਤੀ, ਖੁਦ ਵਹਾਈ ਬਾਰਾਂ ਚੌਦਾਂ ਸਾਲ ਤੋਂ, ਇਹਦੇ ਵਿੱਚ ਆਪਣੀਆਂ ਜਨਾਨੀਆਂ ਖੜੀਆਂ ਕਰਤੀਆਂ ਇਹਨਾਂ ਨੇ।
ਹੂੰ ਇਹਨਾਂ ਨੇ ਕੀ ਨਾਮ ਹੈ ਉਹਨਾਂ ਦਾ?
ਇਹਨਾਂ ਨੇ। ਜਨਾਨੀ ਇੱਕ ਤਾਂ ਅਜਾਇਬ ਸਿੰਘ ਦੀ ਨੂੰਹ ਹੈ ਜੀ, ਇੱਕ ਗੁਰਜੀਤ ਦੇ ਘਰੋਂ ਮਿਲ ਕੇ ਉਹ ਅੱਗੇ ਖੜਦੀ ਜਾ ਕੇ।
ਹੂੰ
ਇਹਨਾਂ ਕੋਲ ਅਸਲਾ ਵੀ ਹੈਗਾ, ਉਹ ਜਨਾਨੀਆਂ ਨੂੰ ਅਸਲਾ ਅੱਗੋਂ ਅ, ਅ, ਦੇ ਦਿੰਦੇ ਨੇ ਕਈ ਵਾਰ ਤੇ ਉਹ ਸਾਸੀ ਚਲੋ ਅਸੀਂ ਉਹਨੂੰ ਸਾਡੀ ਆਦਤ ਵੀ ਅਸੀਂ ਮਹਾਰਾਜ ਦੀ ਹੁਕਮ ਹੈ ਵੀ ਛੋਟੀ ਧੀ ਤੇ ਬਰੋਬਰ ਦੀ ਭੈਣ ਤੇ ਵੱਡੀ ਜਿਹੜੀ ਉਹ ਸਾਡੀ ਮਾਂ ਦੇ ਬਰੋਬਰ ਹੈ। ਮੈਂ ਉਹਨਾਂ ਹੱਥ ਬਣਾ ਕੇ ਮੈਂ ਭੈਣੇ ਵੀ ਤੁਸੀਂ ਕੀ ਮਸਲਾ ਵੀ ਤੁਸੀਂ ਜੋ ਗੱਲ ਹੈ ਤੁਸੀਂ ਆਪਾਂ ਪਿੰਡ ਬਹਿ ਜਾਓ, ਆਪਾਂ ਬਹਿ ਕੇ ਮੈਨੂੰ ਦੱਸੋ ਵੀ ਤੁਸੀਂ ਅੱਗੇ ਕਿਉਂ ਆਉਂਦੀਆਂ ਜੇ, ਅੱਗੇ ਜੇ ਤੁਸੀਂ ਵਿੱਚ ਵੜੇ ਪੈਲੀ ਤੇ ਅਸੀਂ ਤਾਂ ਆਪਣੇ ਕੱਪੜੇ ਪਾੜ ਕੇ ਤੁਹਾਡੇ ਤੇ ਕੇਸ ਪਵਾਵਾਂ।
ਉਹ ਕਹਿੰਦੇ ਨੇ, ਹੂੰ।
ਉਹ ਕਹਿੰਦੀਆਂ ਬੀਬੀਆਂ ਨੇ ਕਿਹਾ। ਚਲੋ ਅਸੀਂ ਜੀ ਵਾਪਸ ਆ ਗਏ। ਅਸੀਂ ਫੇਰ ਆਣ ਕੇ ਪਿੰਡ ਦੇ ਬੰਦਿਆਂ ਨੂੰ, ਸਰਪੰਚ ਸਾਹਿਬ ਨੂੰ, ਹੋਰ ਬੰਦਿਆਂ ਨੂੰ ਅਸੀਂ ਕਿਹਾ ਵੀ ਆਹ ਇੱਕ ਮਸਲਾ ਹੈ ਵੀ ਤੁਸੀਂ ਸਾਡਾ ਬਹਿ ਕੇ ਮਸਲਾ ਨਿਬੇੜ ਦਿਓ।
ਹੂੰ।
ਵੀ ਵੇਖੋ ਜੇ ਅਸੀਂ ਗੁਰਸਿੱਖ ਪਰਿਵਾਰ ਹਾਂ, ਸਾਡੇ ਘਰ ਵੀ ਅਸੀਂ ਗੁਰੂ ਘਰ ਮਹਾਰਾਜ ਪ੍ਰਕਾਸ਼ ਕੀਤਾ, ਅਸੀਂ ਸੌ ਡੇਢ ਸੌ ਪਰਿਵਾਰ ਦੇ ਮੈਂਬਰ ਹਾਂ ਸੰਬੰਧੀ ਆਪੇ ਵਿੱਚ ਵੀ ਵੇਖੋ ਸਾਨੂੰ ਇਹ ਧਾਰਮਿਕ ਤੌਰ ਤੇ ਜਾਂ ਪਰੇਸ਼ਾਨ ਜਾਂ ਟੌਰਚਰ ਕਰਨਾ ਚਾਹੁੰਦੇ ਨੇ ਵੀ ਅਸੀਂ ਨਹੀਂ ਚਾਹੁੰਦੇ। ਜੋ ਪੰਚਾਇਤ ਸਾਨੂੰ ਫੈਸਲਾ ਕਰ ਦੇ ਕਿ ਸੱਤ ਵਜੇ ਅਸੀਂ ਮੰਨਣ ਨੂੰ ਤਿਆਰ ਆ, ਪਰ ਅਸੀਂ ਲੜਾਈ ਝਗੜਾ ਨਹੀਂ ਕਰਨਾ, ਠੀਕ ਹੈ। ਸਾਨੂੰ ਪਹਿਲਾਂ ਪਰਿਵਾਰ 'ਚ ਬੜੀ ਮਾਰ ਪਈ ਹੈ। ਇਸ ਉਸ ਤੋਂ ਬਾਅਦ ਜੀ ਚਲੋ ਅਸੀਂ ਥਾਣੇ ਰਿਪੋਰਟ ਕੀਤੀ ਪਿਛਲੇ ਮਹੀਨੇ ਦੀ ਦੋ ਤਰੀਕ ਨੂੰ, ਪੰਜਵੇਂ ਮਹੀਨੇ ਦੀ ਦੋ ਤਰੀਕ ਨੂੰ ਅਸੀਂ ਰਿਪੋਰਟ ਕਰਤੀ ਉਹਦੇ ਵਿੱਚ ਅਸੀਂ ਥਾਣੇ ਜਾਂਦੇ ਰਹੇ, ਪੁਲਿਸ ਨੇ ਸਾਨੂੰ ਬੁਲਾਇਆ, ਅਸੀਂ ਜਾਂਦੇ ਰਹੇ।
ਜੀ।
ਇਹਨਾਂ ਨੂੰ ਵੀ ਇੱਕ ਦਿਨ ਬੁਲਾ ਲਿਆ, ਇਹ ਵੀ ਚਲੇ ਗਏ। ਉੱਥੇ ਸਾਡੇ ਪਿੰਡ ਦੇ ਕੁਝ ਪੰਚਾਇਤੀ ਬੰਦੇ ਨਾਲ ਸਨ ਵੱਡੇ ਭਾਈ ਸਾਹਿਬ ਦੇ, ਉੱਥੇ ਥਾਣੇ ਗਏ, ਜਾ ਕੇ ਬਹਿ ਗਏ।
ਹੂੰ।
ਉੱਥੇ ਉਹਨਾਂ ਕਿਹਾ ਭਾਈ ਤੁਸੀਂ ਜਨਾਨੀਆਂ ਨੇ ਅੱਗੇ ਕਿਉਂ ਕਰਦੇ ਜੇ? ਕਹਿੰਦਾ ਵੀ ਆਪਣੀ ਕੋਈ ਹੁੰਦੀ ਆ, ਕੀ ਕਹਿੰਦੇ ਥਿਊਰੀ ਹੁੰਦੀ ਆ।
ਹੂੰ।
ਉਹਨਾਂ ਨੇ ਯਾਰ ਇਹ ਕਿਹੜੀ ਥਿਊਰੀ ਹੈ? ਇਹਨੇ ਗੁਰਜੀਤ ਸਿੰਘ ਨੇ ਕਿਹਾ, ਉਹ ਕਹਿੰਦਾ ਵੀ ਇਹ ਕਿਹੜੀ ਥਿਊਰੀ ਹੈ ਵੀ ਯਾਰ ਤੁਸੀਂ ਜਨਾਨੀਆਂ ਅੱਗੇ ਕਰਦੇ ਪਏ ਜੇ, ਵੀ ਇਹ ਕਿਹੜੀ ਥਿਊਰੀ ਹੈ?
ਹੂੰ।
ਤੇ ਉਹ ਕਹਿੰਦਾ ਵੀ ਯਾਰ ਕੋਈ ਬੰਦਿਆਂ ਵਾਲਾ ਕੰਮ ਕਰੋ ਸੀ, ਜਨਾਨੀਆਂ ਅੱਗੇ ਕਰਕੇ ਗੁਰਸਿੱਖ ਪਰਿਵਾਰ ਵਧੀਆ ਬੰਦੇ।
ਕਿੰਨੇ ਕੁ ਟਾਈਮ ਤੋਂ ਇਹ ਵਿਵਾਦ ਚੱਲ ਰਿਹਾ ਇਹ?
ਇਹ ਇਹ ਵਿਵਾਦ ਮਤਲਬ ਕਿ ਵੀ ਤਕਰੀਬਨ ਮਹੀਨੇ ਕੋਲੋਂ ਜ਼ਿਆਦਾ ਇਹਨਾਂ ਨੇ ਜਨਾਨੀਆਂ ਵਾਲਾ ਛੇੜਿਆ ਜੀ।
ਹੂੰ। ਨਹੀਂ, ਉਸ ਤੋਂ ਪਹਿਲਾਂ ਵੀ ਚੱਲ ਰਿਹਾ ਸੀ?
ਉਸ ਤੋਂ ਪਹਿਲਾਂ ਨਹੀਂ ਕੋਈ ਐਡੀ ਗੱਲ ਨਹੀਂ ਹੈਗੀ, ਮਤਲਬ ਕਿ ਵੀ ਅਸੀਂ ਜ਼ਮੀਨ ਆਪਣੀ ਵਾਹੁੰਦੇ ਸੀ, ਕੋਈ ਪ੍ਰੋਬਲਮ ਨਹੀਂ ਹੈਗੀ, ਅਸੀਂ ਜ਼ਮੀਨ ਆਪਣੀ ਵਾਹੁੰਦੇ ਸੀ।
ਹੁਣ ਤੁਸੀਂ ਹੁਣ ਤੁਸੀਂ ਇਨਸਾਫ ਮੰਗ ਰਹੇ ਹੋ?
ਹਾਂ, ਅਸੀਂ ਇਸ ਇਸ ਚੀਜ਼ ਦਾ ਇਨਸਾਫ ਮੰਨਦੇ ਵੀ ਇਹ ਜੇ ਸਾਡੇ ਤੇ ਕਦੇ ਵੀ ਜਨਾਨੀਆਂ ਦਾ ਕੇਸ ਪਵਾ ਸਕਦੇ ਜਾਂ ਕੁਝ ਵੀ ਕਰ ਸਕਦੇ। ਉਹਦੇ ਵਿੱਚ ਇੱਕ ਇਹਨਾਂ ਨੇ ਹੋਰ ਉਹ ਇਸ ਬੰਦੇ ਨੇ ਐਸਐਚਓ ਸਾਹਿਬ ਦੇ ਸਾਹਮਣੇ ਪੰਚਾਇਤ ਦੇ ਵਿੱਚ ਬੈਠਿਆਂ ਇਹ ਗੱਲ ਕਹਿ ਤੀ, ਕਹਿੰਦਾ ਜੀ ਇਸ ਬੰਦੇ ਨੂੰ ਪਟਿਆਲੇ ਮਾਤਾ ਵਾਲੇ ਕੇਸ 'ਚ ਅਸੀਂ ਪਵਾਇਆ ਸੀ, ਅਸੀਂ ਇਹਦੇ ਚੱਡੇ ਪੜਵਾਏ ਸੀ, ਅਸੀਂ ਬਿਜਲੀਆਂ ਲਵਾਈਆਂ ਸੀ, ਅਸੀਂ ਅਸੀਂ ਇਹਦਾ ਸਾਰਾ ਕੁਝ ਕਰਵਾਇਆ ਸੀ।
ਹੂੰ ਹੂੰ।
ਜਦੋਂ ਉਹ ਮੇਰੇ ਨਾਲ ਹੋਇਆ ਤੇ ਮੈਂ ਅਧਰੰਗ ਦਾ ਮੈਨੂੰ ਅਟੈਕ ਆ ਗਿਆ, ਮੈਂ ਮੰਜੇ ਤੇ ਪੈ ਗਿਆ। ਉਸੇ ਟੈਨਸ਼ਨ ਦੇ ਵਿੱਚ ਮੇਰੀ ਪਿਤਾ ਜੀ ਦੀ ਡੈਥ ਹੋ ਗਈ ਇੱਕ, ਇੱਕ ਮਹੀਨੇ ਬਾਅਦ ਹੀ, ਇੱਕ ਮਹੀਨੇ ਬਾਅਦ ਮੇਰੀ ਵਾਈਫ ਦੀ ਡੈਥ ਹੋ ਗਈ, ਉਹ ਤੋਂ ਦੋ ਮਹੀਨੇ ਬਾਅਦ ਮੇਰੀ ਮਾਤਾ ਦੀ ਵੀ ਡੈਥ ਹੋ ਗਈ।
ਹੂੰ।
ਅਸੀਂ ਪਰਿਵਾਰ ਤੌਰ ਤੇ ਮਤਲਬ ਪੂਰੇ ਟੁੱਟੇ ਹੋਏ ਆ।
ਹੂੰ।
ਇਹਨਾਂ ਨੇ ਕੀ ਫਿਰ ਹੁਣ ਇਹਨੇ ਉਹ ਗੱਲ ਉੱਥੇ ਕਹਿਤੀ, ਮੈਂ ਕਿ ਜਿਹੜੀ ਗੱਲ ਤਾਂ ਸਾਨੂੰ ਪਤਾ ਵੀ ਨਹੀਂ ਵੀ ਕਿੰਨੇ ਕਰਾਇਆ ਕੀ ਕਰਾਇਆ, ਇਹ ਆਪ ਹੀ ਮਤਲਬ ਕਹਿੰਦਾ ਵੀ ਇਹਨਾਂ ਨੇ ਮੈਂ ਕਰਾਇਆ। ਚਲੋ ਅਸੀਂ ਫਿਰ ਉਹ ਵੀ ਅਸੀਂ ਗੱਲ ਰੱਖੀ ਵੀ ਇਹ ਵੀ ਤੂੰ ਸਾਡੇ ਨਾਲ ਉਹ ਵੀ ਕਰਾ ਤਾਂ ਹੁਣ ਸਾਡੇ ਜਨਾਨੀਆਂ ਦਾ ਪਵਾਉਂਦੇ ਆ। ਮੈਂ ਫਿਰ ਸਰਪੰਚ ਸਾਹਿਬ ਨੂੰ ਕਾਲ ਕੀਤੀ, ਜੋ ਮੇਰੇ ਕੋਲ ਕਾਲ ਰਿਕਾਰਡ ਵੀ ਹੈ।
ਹੂੰ।
ਮੈਂ ਸਰਪੰਚ ਸਾਹਿਬ ਮੇਰੀ ਆਪ ਜੀ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ, ਤੁਸੀਂ ਪਿੰਡ ਦੇ ਪਤਵੰਤੇ ਸਰਪੰਚ ਜੇ, ਵੀ ਸਾਡਾ ਇਹ ਮਸਲੇ ਨੂੰ ਹੱਲ ਕਰੋ। ਇਹ ਗੱਲ ਅਸੀਂ ਪ੍ਰਸ਼ਾਸਨ ਅੱਗੇ ਵੀ ਰੱਖੀ। ਫਿਰ ਜਦੋਂ ਮੈਂ ਮੈਨੂੰ ਇਹਨਾਂ ਨੇ ਮਜਬੂਰ ਕਰਤਾ ਵੀ ਜੇ ਤੂੰ ਮਰਨਾ ਮਰ ਜਾ, ਸਾਡੀ ਸਿਹਤ ਤੇ ਕੋਈ ਅਸਰ ਨਹੀਂਗਾ। ਮੇਰੇ ਦਿਮਾਗ ਤੇ ਡਿਪਰੈਸ਼ਨ ਪੈ ਗਿਆ, ਮੈਂ ਚੱਕਰ ਵੀ ਮੈਂ ਸਲਫਾਤ ਦੀ ਗੋਲੀ ਸੀ ਮੈਂ ਉਹ ਖਾ ਗਿਆ।
ਹੂੰ।
ਚਲੋ ਮੈਂ ਮੇਰੀ ਜਾਨ ਬਚ ਗਈ, ਪਰਮਾਤਮਾ ਨੇ ਸਵਾਸ ਲਿਖੇ ਸੀ। ਉਸ ਤੋਂ ਉਪਰੰਤ ਕੀ ਹੁੰਦਾ ਕਿ ਮੈਂ ਬਚ ਕੇ ਘਰ ਆ ਜਾਂਦਾ। ਉਸ ਤੋਂ ਬਾਅਦ ਇਹਨਾਂ ਦੇ ਪ੍ਰਸ਼ਾਸਨ ਨੇ ਪਰਚਾ ਕਰਤਾ, ਇਹਨਾਂ ਦੀ ਕੱਚੀ ਜ਼ਮਾਨਤ ਹੋ ਗਈ। ਅਜੇ ਕੱਚੀ ਜ਼ਮਾਨਤ ਇਹਨਾਂ ਦੀ ਮੁਕੰਮਲ ਵੀ ਨਹੀਂ ਹੋਈ, ਇਹਨਾਂ ਬੰਦਿਆਂ ਨੇ ਸਾਡੇ ਨਾਲ ਫਿਰ ਦੁਬਾਰਾ ਝਗੜਾ ਕਰਤਾ।
ਹੁਣ ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ?
ਹਾਂ, ਅਸੀਂ ਇਨਸਾਫ ਇਹ ਮੰਗਦੇ ਹਾਂ ਵੀ ਇੱਕ ਦੇ ਉਹ ਸਾਡੇ ਘਰ ਮਹਾਰਾਜ ਦੇ ਪ੍ਰਕਾਸ਼ ਨੇ, ਦੂਜੇ ਅਸੀਂ ਗੁਰਸਿੱਖ ਪਰਿਵਾਰ, ਅਸੀਂ ਤਿੰਨ ਪ- ਮੈਂਬਰਾਂ ਪਰਿਵਾਰ ਦੇ। ਪ੍ਰਸ਼ਾਸਨ ਅੱਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਇਹਨਾਂ ਦੇ ਬੱਚੇ ਪੁਲਿਸ ਵਿੱਚ ਨੇ ਤੇ ਇਹਦਾ ਮਤਲਬ ਇਹ ਨਾ ਪ੍ਰਸ਼ਾਸਨ ਕਰੇ ਕਿ ਜੇ ਬੱਚੇ ਪੁਲਿਸ ਵਿੱਚ ਨੇ, ਸੱਚ ਤੇ ਝੂਠ ਦਾ ਨਿਤਾਰਾ ਕਰੇ। ਇਹ ਬੰਦੇ ਜਿਹੜੇ ਸਾਨੂੰ ਪਰੇਸ਼ਾਨ ਕਰਕੇ ਮਰਨ ਵਾਸਤੇ ਮਜਬੂਰ ਕਰ ਸਕਦੇ ਨੇ, ਇਹ ਕੱਲ੍ਹ ਨੂੰ ਸਾਡੇ ਤੇ ਕੁਝ ਵੀ ਕਰਾ ਸਕਦੇ ਨੇ। ਸਾਡੇ ਘਰ ਮਹਾਰਾਜ ਪ੍ਰਕਾਸ਼ ਏ, ਅਸੀਂ ਕਈ ਵਾਰੀ ਕ- ਘਰ 'ਚ ਇਕੱਲਾ ਮੈਂਬਰ ਹੀ ਹੁੰਦਾ। ਸਾਡਾ ਪਿੰਡ ਤੋਂ ਡੇਢ ਕਿਲੋਮੀਟਰ ਤੇ ਡੇਰਾ ਹੈ, ਨੇੜੇ ਸਾਡੇ ਕੋਈ ਘਰ ਨਹੀਂ ਹੈਗਾ। ਸਾਡਾ ਕਿਤੇ ਵੀ ਨੇੜੇ ਸਵੇਰੇ, ਅ, ਨੁਕਸਾਨ ਵੀ ਕਰ ਸਕਦੇ ਨੇ। ਤੇ ਐਸਜੀਪੀਸੀ ਨੂੰ ਸਾਡੀ ਬੇਨਤੀ ਹੈ ਕਿ ਜੇ ਐਸਜੀਪੀਸੀ ਨੇ ਵੀ ਸਾਡੀ ਸਿੱਖਾਂ ਦੀ ਬਾਂਹ ਨਹੀਂ ਫੜਨੀ, ਸਾਡਾ ਇਨਸਾਫ ਨਹੀਂ ਦਵਾਉਣਾ, ਤੇ ਐਸਜੀਪੀਸੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਆਣ ਕੇ ਮਹਾਰਾਜ ਦੇ ਸਰੂਪ ਨੇ ਉਹ ਸੁਖਾ ਪ੍ਰਕਾਰ ਸੁਖਾਸਨ ਕਰਾ ਕੇ ਤੇ ਆਪਣੇ ਮੰਦਰਾਂ ਵਿੱਚ ਇੱਥੋਂ ਲੈ ਜਾਣ, ਕਿਉਂਕਿ ਕੱਲ੍ਹ ਨੂੰ ਮਹਾਰਾਜ ਦਾ ਕੋਈ ਨਿਰਾਦਰ ਕਰ ਜਾਏ ਜਾਂ ਸਾਡੇ ਪਰਿਵਾਰ ਦੇ ਵਿੱਚ ਕੋਈ ਇਹੋ ਜਿਹਾ ਕੁਝ ਹੋ ਜਾਏ ਤੇ ਅਸੀਂ ਨਹੀਂ ਚਾਹੁੰਦੇ ਕਿ ਮਹਾਰਾਜ ਦਾ ਨਿਰਾਦਰ ਹੋਵੇ ਤੇ ਮਹਾਰਾਜ ਸਾਡੇ ਬਦਨਾਮੀ ਦੇ ਨਾਲ ਮਹਾਰਾਜ ਨੂੰ ਹੋਵੇ ਤੇ ਸਾਡੀ ਜਾਨ ਮਾਲ ਦੀ ਉਹ ਰਾਖੀ ਹੈ, ਉਹ ਪ੍ਰਸ਼ਾਸਨ ਜ਼ਿੰਮੇਵਾਰੀ ਲਵੇ। ਜੇ ਸਾਡਾ ਕਦੇ ਭਵਿੱਖ ਵੀ ਕੋਈ ਨੁਕਸਾਨ ਹੁੰਦਾ ਪਰਿਵਾਰ ਦਾ, ਘਰਾਂ ਕੋਈ ਨੁਕਸਾਨ ਕਰ ਜਾਂਦਾ ਜਾਂ ਰਸਤੇ 'ਚ ਕਿਤੇ ਵੀ ਹੁੰਦਾ ਹੈ, ਉਹਦਾ ਜ਼ਿੰਮੇਵਾਰ ਇਹ ਦੋਵੇਂ ਪਰਿਵਾਰ ਹੋਣਗੇ।
ਉਸ ਦਿਨ ਇਹ ਥਾਣੇ 'ਚ ਗਏ ਨੇ, ਤੁਸੀਂ ਮੌਜੂਦ ਸੀ ਉੱਥੇ?
ਹਾਂਜੀ।
ਕੀ ਘਟਨਾ ਹੋਈ ਸੀ ਇਹ ਸਾਰੀ ਉੱਥੇ ਇਹ?
ਵੇਖੋ ਜੀ, ਥਾਣੇ ਦੇ ਵਿੱਚ ਅਸੀਂ ਗਏ ਸੀ। ਇਹਨਾਂ ਨੇ ਕੁਲਦੀਪ ਸਿੰਘ, ਜਗਜੀਤ ਸਿੰਘ ਨੇ ਜੋ ਇਹਨਾਂ ਦਾ ਪੈਲੀ ਦੇ ਮੈਟਰ ਸੀ, ਰੌਲਾ ਪਿਆ ਸੀ ਪੈਲੀ ਦਾ, ਉਹਦੇ ਮੁਤਾਬਕ ਇਹਨਾਂ ਨੇ ਪਹਿਲਾਂ ਪਰਚਾ ਦਿੱਤਾ ਸੀ ਵੀ ਇਹ ਸਾਡਾ ਇਨਸਾਫ ਕੀਤਾ ਜਾਏ।
ਹੂੰ ਹੂੰ
ਅਸੀਂ ਐਸ ਐਸ ਐਚ ਓ ਸਾਹਿਬ ਕੋਲ ਗਏ, ਐਸ ਐਚ ਓ ਸਾਹਿਬ ਨੇ ਸਾਡੀ ਗੱਲ ਸੁਣੀ, ਉਹ ਦੂਜੀ ਧਿਰ ਸੱਦੀ, ਦੂਜੀ ਧਿਰ ਵੀ ਉੱਥੇ ਆਈ ਸੀ।
ਹੂੰ
ਦੂਜੀ ਧਿਰ ਨੂੰ ਜਦੋਂ ਅਸੀਂ ਇਹ ਕਿਹਾ ਗਿਆ ਵੀ ਸਾਡੀ ਜ਼ਮੀਨ ਦੇ ਵਿੱਚ ਜਿਹੜਾ ਕੋਈ ਮੈਟਰ ਰੌਲਾ ਚੱਲਦਾ ਵੀ ਉਹ ਅਸੀਂ ਬਹਿ ਕੇ ਨਿਬੇੜਨ ਨੂੰ ਤਿਆਰ ਆ, ਵੀ ਸਾਡਾ ਨਿਬੜ ਜੇ, ਜਿਵੇਂ ਤੁਸੀਂ ਕਹੋਗੇ ਅਸੀਂ ਉਸੇ ਹਿਸਾਬ ਨਾਲ ਐਸ ਮਾਨਯੋਗ ਐਸ ਐਚ ਓ ਸਾਹਿਬ ਸਾਨੂੰ ਜੋ ਕਰਨਗੇ ਸਾਨੂੰ ਮਨਜ਼ੂਰ ਹੈ।
ਹੂੰ ਹੁਣ ਬਰਾੜ ਸਾਹਿਬ ਸਨ ਉੱਥੇ?
ਬਰਾੜ ਸਾਹਿਬ ਨੇ।
ਠੀਕ ਹੈ।
ਉੱਥੇ ਇਹਨਾਂ ਨੇ ਪਟਿਆਲੇ ਜੋ ਘਟਨਾ ਹੋਈ ਸੀ, ਕਾਲੀ ਦੇਵੀ ਮੰਦਿਰ ਦੇ ਬਾਬਾ ਜੀ ਦੇ ਅਟੈਕ ਹੋਇਆ ਸੀ, ਬਾਬਾ ਜੀ ਦੇ ਟੌਰਚ ਕੀਤਾ ਗਿਆ ਸੀ।
ਹੂੰ
ਬਹੁਤ ਜ਼ਿਆਦਾ ਉਹ ਤੇ ਆਪਾਂ ਗੱਲ ਕਹਿ ਨਹੀਂ ਸਕਦੇ ਜੀ ਜੋ ਕੁਝ ਹੋਇਆ ਸੀ।
ਹੂੰ
ਉਹਦੇ ਮੁਤਾਬਕ ਜਦੋਂ ਅਸੀਂ ਇਹ ਗੱਲ ਕੀਤੀ ਵੀ ਉਦੋਂ ਵੀ ਤੁਸੀਂ ਆਹ ਕੰਮ ਕਰਾਇਆ, ਫੌਜੀ ਸਾਹਿਬ ਨੇ ਕਿਹਾ ਵੀ ਸਾਡੇ ਮੇਰਾ ਮੁੰਡਾ ਉੱਥੇ ਲੱਗਾ ਹੋਇਆ, ਉਹਨੂੰ ਉਹਦੀ ਡਿਊਟੀ ਉਹਨੂੰ ਕਰਨੀ ਸੀ।
ਹੂੰ ਹੂੰ
ਉਦੋਂ ਬਾਅਦ ਜੋ ਵੀ ਟੌਰਚ ਹੋਇਆ, ਉੱਥੇ ਮੇਰਾ ਜਵਾਈ ਲੱਗਾ ਸੀ, ਮੇਰੇ ਜਵਾਈ ਨੇ ਇਹ ਕਰਵਾਇਆ, ਉਹਦੀ ਡਿਊਟੀ ਸੀ, ਉਹਨੂੰ ਕਰਨਾ ਪਿਆ।
ਹੂੰ
ਵੇਖੋ ਜੀ, ਉਹ ਗੱਲ ਦਾ ਇਹਨੇ ਗੱਲ ਦਰਾ ਦਰਾ ਕੇ ਵਾਰ-ਵਾਰ ਇਹ ਗੱਲਾਂ ਕਰਦਾ।
ਹੂੰ
ਜੋ ਵੀ ਇਹ ਜੇ ਸਾਡੇ ਸਿੱਖ ਪਰਿਵਾਰ ਦੇ ਜਾਂ ਕਿਸੇ ਦੇ ਵੀ ਐਵੇਂ ਦਾ ਕੰਮ ਹੁੰਦਾ ਹੈ, ਉਹਦਾ ਦੁਬਾਰਾ ਕੰਮ ਹੋਣ ਤੋਂ ਦੁਬਾਰਾ ਜ਼ਖਮ ਹਰੇ ਕਰਨੇ, ਤੇ ਇਹ ਜਦੋਂ ਜ਼ਖਮ ਹਰੇ ਕਰਦੇ ਨੇ ਜੀ, ਉਹ ਠੇਸ ਜਿੱਥੇ ਪਹੁੰਚਦੀ ਹੈ, ਜੋ ਨੁਕਸਾਨ ਇਹ ਪਰਿਵਾਰ ਦਾ ਹੋਇਆ, ਉਹ ਨੁਕਸਾਨ ਤੇ ਪਹਿਲੀ ਗੱਲ ਪੂਰਾ ਕੀਤਾ ਨਹੀਂ ਜਾਂਦਾ। ਤੇ ਨਵੇਂ ਸਿਰੇ ਆ ਕੇ ਇਹਨਾਂ ਨੇ ਫਿਰ ਨਵੀਂ ਅਲਖ ਜਗਾਈ ਏ, ਤੇ ਇਸ ਕਰਕੇ ਬਾਬਾ ਜੀ ਨੇ ਉਦੋਂ ਦੁਬਾਰਾ ਖੁਦਕੁਸ਼ੀ ਕਰਨ ਦਾ ਇਹਨਾਂ ਦਾ ਪੂਰਾ ਉਹ ਹੋ ਗਿਆ, ਖੁਦਕੁਸ਼ੀ ਕੀਤੀ, ਪਰ ਪਰਮਾਤਮਾ ਦੀ ਕਿਰਪਾ ਨਾਲੋਂ ਇਹ ਬਚ ਗਏ। ਤੇ ਇਸ ਕਰਕੇ ਇਹ ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ। ਸਾਰੇ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਾਡਾ ਜੋ ਵੀ ਆਏ ਨੇ, ਇਹਨਾਂ ਦੇ ਨਾਲ ਪਰਿਵਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ। ਇਹਨਾਂ ਦਾ ਜੋ ਵੀ ਇਹਨਾਂ ਦਾ ਫੈਸਲਾ ਹੋਇਆ ਮਨਜ਼ੂਰ।